ਬਾਹਰਲੇ ਦੇਸ਼ ਕਿਹਨੇ ਜਾਣਾ ਮਾਤਾ? ਜੇ ਸੰਤਾਂ ਦੀ ਹੋ ਜੇ ਕਿਰਪਾ, ਸਟੰਪ ਲੱਗ ਜੇ, ਬਾਹਰੇ ਵਗ ਜੇ ਮਾਤਾ, ਦੋ ਗੇਲਾ ਬਣਦਾ ਬਣਦਾ ਰੁਕ ਗਿਆ। ਜੇ ਕਿਰਪਾ ਹੀ ਹੋ ਜੇ, ਬਣਦਾ ਬਣ ਜੇ। 1, 2, 3 ਤੁਹਾਡੇ ਸੂਟ ਕਿਹਦੇ ਕੱਟੇ ਜਾਂਦੇ ਤੇ ਕੜਕ ਕੜਕ ਕੱਟੇ ਜਾਂਦੇ ਨੇ। ਲੈ ਮਾਤਾ ਬੰਦ ਕਰੀਏ, ਕੈਂਚੀ ਵਾਂਗੂ ਕੱਟੇ ਜਾਂਦੇ ਨੇ ਮਾਤਾ। 1, 2, 3 ਪਰਦੇ ਵਾਲੇ ਕੱਪੜੇ ਵੀ ਚੱਕ ਕੇ ਕਿਤੇ ਦੀ ਕਿਤੇ ਵਗ ਜਾਂਦੇ ਨੇ ਮਾਤਾ। ਜੇ ਕਿਰਪਾ ਹੀ ਹੋ ਜੇ ਮਾਤਾ, ਬੰਦੇ ਹੋ ਜੇ। 1, 2, 3 ਪੇਟੀ ਦੇ ਉੱਪਰ ਦੋ ਸੂਟ ਤੇ ਮਾਤਾ, ਇੱਕ ਪਿੰਕ ਜਿਹਾ, ਇੱਕ ਸੁਰਮੇ ਰੰਗਾ ਜਿਹਾ, ਉਹਨਾਂ ਦੀਆਂ ਸਲਵਾਰਾਂ ਕਿਤੇ ਗਾਇਬ ਹੋ ਗਈਆਂ। 1, 2, 3, 4, 45,000 ਤੁਹਾਡੀ ਭੈਣ ਦੇ ਵਿਆਹ 'ਚ ਲਿਆ ਕੇ ਰੱਖਿਆ ਤੇ ਉੱਡ ਗਏ ਤੇ ਨਵੀਆਂ ਗੱਥੀਆਂ ਉੱਡ ਗਈ ਦੀਆਂ।
ਜੈ ਹੋ।
ਇੱਕ 50 50 ਦੇ ਦੀਆਂ, ਦੋ 100 100 ਦੇ ਦੀਆਂ ਉੱਡ ਗਈ ਦੀਆਂ। 17,000 ਰੁਪਏ ਇੱਕ ਉਰਲੀ ਜੇਬ 'ਚ ਪਾਇਆ ਸੀ, ਉੱਥੋਂ ਵੀ ਉੱਡ ਗਿਆ ਸੀ।
ਕਿਉਂ ਮਾਤਾ?
ਚੱਲ ਬਾਬਾ ਓਏ।
ਓ ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ।
ਓ ਬਖਸ਼ਿਆ ਵਗਣਾ,
ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂਗੇ ਨਾ।
ਇੱਕ ਵਾਰੀ ਤੇ ਦੱਸ ਜਾ।
ਸੱਤ ਨਾਜੇ ਦੀ ਰੋਟੀ ਬਣਾ ਲੈ ਵੱਡੀ ਸਾਰੀ। ਸੱਤ ਨਾਜੇ ਦੀ ਰੋਟੀ ਬਣਾ ਕੇ ਤੁਹਾਡੇ ਦੋ ਵਾਰ ਨੇ ਗੋਣੇ ਹੋਏ ਮਾਤਾ, ਉਹਨਾਂ ਦੇ ਉੱਪਰ ਦੀ ਦੋਆਂ ਦੇ ਚਹਾ ਲਿਓ, ਰੜੇ ਮੈਦਾਨ ਜੇ ਚ ਧਰ ਦਿਓ ਸਾਈਡ ਜੀ ਤੇ, ਲੈ ਕੇ ਉਰੇ ਬਹਿ ਜਾ, ਆਪਦਾ ਲੂਫਾ ਫੜ, ਠੀਕ ਹੋ ਜਾਊਗਾ। ਤੁਹਾਡੇ ਕੰਚ ਦੇ ਗਲਾਸ ਵਿੱਚ ਬੋੜਾ ਦਾਰੂ ਪੀ ਕੇ ਟੇਬਲ ਤੇ ਧਰ ਕੇ ਕੌਣ ਪੀਂਦਾ ਹੁੰਦਾ ਸੀ? ਤੁਹਾਡੇ ਡੈਡੀ ਤੇ। ਚੱਲ ਬਾਬਾ ਓਏ।
ਓ ਪੀਰ ਮੇਰੇ ਨੂੰ ਮਿਲਣ ਵਾਸਤੇ ਮਰ ਮਰ ਜਾਣਾ ਪੈਂਦਾ।
ਓ ਪੀਰ ਮੇਰੇ ਨੂੰ ਮਿਲਣ ਵਾਸਤੇ ਮਰ ਮਰ ਜਾਣਾ ਪੈਂਦਾ।
ਓ ਤਿੱਖੀਆਂ ਤਿੱਖੀਆਂ ਛੁਰੀਆਂ ਦੇ ਨਾਲ ਕੰਮ ਲਵਾਉਣਾ ਪੈਂਦਾ।
ਜਾਂ ਕਿਰਪਾ ਹੀ ਹੋ ਜੂ ਕੰਨਿਆ, ਜਾਂ ਕਿਰਪਾ ਹੋ ਜੂ। ਇੱਕ ਐਨਕ ਦਾ ਸ਼ੀਸ਼ਾ ਟੁੱਟ ਕੇ ਪਰਾਂ ਡਿੱਗੀ, ਇੱਕ ਪਈ ਮਸ਼ੀਨ ਲਵੇ ਡਿੱਗੀ ਤੇ ਟੁੱਟ ਗਏ। ਟੇਕ ਮੱਥਾ।
ਜੈ ਹੋ।
ਚੱਲ ਬਾਬਾ ਓਏ।
ਓ ਪੀਰ ਮੇਰੇ ਨੂੰ ਮਿਲਣ ਵਾਸਤੇ ਮਰ ਮਰ ਜਾਣਾ ਪੈਂਦਾ।
ਓ ਪੀਰ ਮੇਰੇ ਨੂੰ ਮਿਲਣ ਵਾਸਤੇ ਮਰ ਮਰ ਜਾਣਾ ਪੈਂਦਾ।
ਓ ਛੱਡ ਕੇ ਦੁਨੀਆ ਦਾਰੀ ਕੱਲਾ ਪੀਰ ਮਨਾਉਣਾ ਪੈਂਦਾ।
ਛੱਡ ਕੇ ਦੁਨੀਆ ਦਾਰੀ ਕੱਲਾ ਪੀਰ ਮਨਾਉਣਾ ਪੈਂਦਾ।
ਓ ਤੇਰੇ ਤੇ ਚੱਲ ਕੇ ਆਵਾਂ,
ਤੇਰੇ ਤੇ ਚੱਲ ਆਵਾਂ,
ਤੇਰੇ ਤੇ ਚੱਲ ਕੇ ਆਵਾਂ,
ਕਰ ਤੇਰੇ ਤੇ ਚੱਲ ਕੇ ਆਵਾਂ।
ਬਖਸ਼ੀ ਬੱਕਰਾ ਦਾ।
ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂਗੇ ਨਾ। ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂਗੇ ਨਾ।
ਉਹਦਾ ਤੇਰੇ ਤੇ
ਹੱਕ ਲੈ ਲਾ।
ਹੈਲੋ, ਲਓ ਭਾਈ, ਹੁਣ ਬਾਬਾ ਜੀ ਫਲ ਪਾਉਣਗੇ। ਜਿਨ੍ਹਾਂ ਕੁੜੀਆਂ ਨੇ ਫਲ ਪਵਾਉਣੇ ਨੇ, ਉਹ ਇੱਕ ਇੱਕ ਜਣਾ ਆ ਕੇ ਫਲ ਪਵਾ ਲਿਓ। ਸੇਵਾਦਾਰ ਉੱਥੇ ਖੜ ਜਾਓ, ਇੱਕ ਇੱਕ ਜਣੇ ਨੂੰ ਭੇਜੇ ਜਾਇਓ।
ਕੱਲੇ ਕੱਲੇ ਭੇਜੀ ਜਾਇਓ ਭਾਈ। ਆ ਜਾ ਭਾਈ ਗੈਬੀ, ਉਰੇ ਆ ਜਾ ਪੁੱਤ। ਹਲੇ
ਦੁਬਾਰੇ ਕਰਵਾਵਾਂਗੇ, ਹੁਣ ਹਲੇ ਦੁਬਾਰੇ ਪਾਉਣ ਲੱਗੂਗੀ, ਕੁਛ ਚੱਲਣਗੇ ਹਲੇ, ਮਾੜਾ ਜਿਹਾ ਫਲ ਪਵਾ ਦਈਏ।
ਹਲੇ ਹਲੇ, ਆ ਜਾ ਭਾਈ,
ਆਜੋ ਭਾਈ, ਫਲ ਵਾਲੇ ਆਜੋ, ਹੁਣ ਭੇਜੀ ਚਲੋ।
ਆ ਜਾ ਭਾਈ, ਭੇਜੀ ਜਾਓ ਫਲ ਵਾਲਿਆਂ ਨੂੰ, ਕੱਲੇ ਕੱਲੇ ਨੂੰ ਭੇਜੀ ਜਾਇਓ।
ਆਜੋ, ਫਲ ਵਾਲਿਆਂ ਨੂੰ ਭੇਜੀ ਚਲੋ ਭਾਈ। ਆ ਜਾ ਭਾਈ, ਆ ਜਾ, ਅੱਗੇ ਆ ਜਾ। ਇੰਨੇ ਜਣੇ ਨਾ ਸੇਵਾਦਾਰ ਖੜੋ, ਦੋ ਜਣੇ ਖੜ ਜਾਓ ਬਸ, ਬਾਕੀ ਸਾਰੇ ਬਹਿ ਜਾਓ, ਪੂਰੀ ਖੜ ਜਾਓ ਭਾਈ।
ਉਹਦੇ ਪੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ,
ਇਹ ਪੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਮਾਲਕਾ ਦੇ ਸਭ ਨੂੰ।
ਇਹ ਪੱਤਰਾਂ ਦੀਆਂ ਦਾਤਾਂ ਪੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।